ਭਗਤਾਂ ਨੇ ਹੁਣ ਸ਼ਾਹਰੁਖ ਖਾਨ ਨੂੰ ਗੱਦਾਰ ਕਰਾਰ ਦੇ ਦਿੱਤਾ ਹੈ। ਹਾਂਜੀ, ਦਲਜੀਤ ਦੋਸਾਂਝ ਤੋਂ ਬਾਅਦ ਸ਼ਾਹਰੁਖ ਖਾਨ ਨੂੰ ਇੱਕ ਟੈਗ, ਤਗਮਾ ਦੇ ਦਿੱਤਾ ਗਿਆ ਹੈ ਕਿ ਇਹ ਦੇਸ਼ ਦਾ ਗੱਦਾਰ ਆ। ਥਾਂ ਥਾਂ ਤੇ ਲੋਕੀ ਇਹਦੇ ਖਿਲਾਫ ਮੁਜ਼ਾਹਰੇ ਕਰ ਰਹੇ ਆ, ਕਈ ਲੀਡਰ ਇਹਦੇ ਖਿਲਾਫ ਬਿਆਨ ਦੇ ਰਹੇ ਆ, ਇੱਥੋਂ ਤੱਕ ਕਿ ਕਈ ਧਾਰਮਿਕ ਆਗੂ ਵੀ।
कि अगर मुस्तफिजुर रहमान आईपीएल खेलेगा तो मुस्तफिजुर रहमान को भी पिटाई लगाएंगे और शाहरुख खान को भी पिटाई लगाएंगे। जो बचा सकता है बचा लेगा, देख लेंगे।
शाहरुख खान उनको समर्थन कर रहा है, किनको? इनको बांग्लादेश वालों को और पाकिस्तान वालों को। जो भी इसकी जीभ काट के लेके आएगा, मैं उसको 1 लाख रुपए इनाम देंगे। जय श्री राम, जय गौ माता की।
मिस्टर केकेआर, उस खिलाड़ी को, बांग्लादेश के खिलाड़ी को अपनी टीम से निकाल के बाहर करो, तुरंत बाहर करो।
ਸ਼ਾਹਰੁਖ ਖਾਨ ਦੀ ਜੀਭ ਕੱਟਣ ਵਾਲੇ ਨੂੰ 1 ਲੱਖ ਰੁਪਈਆ ਦਿੱਤਾ ਜਾਊਗਾ। ਕਿਉਂ ਸ਼ਾਹਰੁਖ ਖਾਨ ਦੇ ਖਿਲਾਫ ਇਸ ਤਰ੍ਹਾਂ ਲੋਕ ਹੋ ਗਏ ਆ?
अगर रहमान जैसे खिलाड़ी भारत में खेलने आएंगे तो एयरपोर्ट से बाहर कदम नहीं रख पाएंगे, हम दावे के साथ कह रहे हैं। समझना चाहिए शाहरुख खान जैसे गद्दारों को।
ਸ਼ਾਹਰੁਖ ਖਾਨ ਨੂੰ ਗੱਦਾਰ ਦਾ ਸਰਟੀਫਿਕੇਟ ਇਸ ਵੇਲੇ ਮਿਲ ਚੁੱਕਿਆ ਆ। ਪਾਕਿਸਤਾਨ, ਬੰਗਲਾਦੇਸ਼ ਦਾ ਉਹਨੂੰ ਦੱਸ ਦਿੱਤਾ ਗਿਆ ਆ ਕਿ ਉਹਦੀ ਹਮਾਇਤ ਕਰਦਾ ਹੈ, ਇਸ ਲਈ ਹੁਣ ਉਹ ਗੱਦਾਰ ਆ। ਸ਼ਾਹਰੁਖ ਖਾਨ ਨੇ ਜੀ ਆਈਪੀਐਲ ਦੇ ਲਈ ਆਪਣੀ ਕੇਕੇਆਰ ਜਿਹੜੀ ਉਹਦੀ ਟੀਮ ਆ, ਉਹਦੇ ਲਈ ਇੱਕ ਬੰਗਲਾਦੇਸ਼ ਦਾ ਖਿਡਾਰੀ ਸੀਗਾ ਜਿਹਨੂੰ 9 ਕਰੋੜ ਦੇ ਵਿੱਚ ਇਹਨੇ ਖਰੀਦਿਆ। ਇਸ ਬੰਗਲਾਦੇਸ਼ ਦੇ ਖਿਡਾਰੀ ਦਾ ਨਾਮ ਆ ਜੀ ਮੁਸਤਫਿਜ਼ੂਰ ਰਹਿਮਾਨ। ਸੋ ਇਹਦਾ ਹੀ ਸਾਰਾ ਮਸਲਾ ਹੈ ਕਿ ਇਹਨੂੰ ਆਪਣੀ ਜਿਹੜੀ ਇਹ ਟੀਮ ਸੀਗੀ ਆਈਪੀਐਲ ਦੀ, ਉਹਦੇ ਵਿੱਚ ਇਹ ਰਹਿਮਾਨ ਨੂੰ ਕਿਉਂ ਲਿਆ ਸ਼ਾਹਰੁਖ ਖਾਨ ਨੇ? ਬੰਗਲਾਦੇਸ਼ੀ ਆ, ਬੰਗਲਾਦੇਸ਼ ਦੇ ਵਿੱਚ ਇਸ ਵੇਲੇ ਹਿੰਦੂਆਂ ਦੇ ਉੱਤੇ ਕਾਫੀ ਜ਼ੁਲਮ ਹੋ ਰਿਹਾ, ਹੋ ਵੀ ਰਿਹਾ। ਸੋ ਇਸ ਕਰਕੇ ਇਸ ਵੇਲੇ ਸ਼ਾਹਰੁਖ ਖਾਨ ਦਾ ਬਾਈਕਾਟ ਇੱਥੇ ਕੀਤਾ ਜਾ ਰਿਹਾ, ਸਾਰੇ ਉਹਦੇ ਖਿਲਾਫ ਹੋਏ ਹੋਏ ਆ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਸ਼ਾਹਰੁਖ ਖਾਨ ਜਿਹੜਾ ਹੈ, ਜਦੋਂ ਵੀ ਟੈਕਸ ਪੇ ਕਰਦਾ ਆ, ਉਹ ਜਿਹੜੇ ਇੰਡੀਆ ਦੇ ਟੌਪ ਸਟਾਰ ਆ 10ਾਂ ਦੀ ਲਿਸਟ ਦੇ ਵਿੱਚ ਹਮੇਸ਼ਾ ਉੱਪਰ ਹੀ ਰਹਿੰਦਾ। ਜੇ ਮੈਂ ਗੱਲ ਕਰਾਂ ਸ਼ਾਹਰੁਖ ਖਾਨ ਨੂੰ ਤਾਂ ਇੱਥੇ ਗੱਦਾਰ ਘੋਸ਼ਿਤ ਕਰ ਦਿੱਤਾ ਗਿਆ ਆ, ਪਰ ਜਿਹੜੇ ਅਡਾਨੀ ਸਾਹਿਬ ਹੁਣੀ ਹਾਲੇ ਵੀ ਕਰੋੜਾਂ ਦੀ ਬਿਜਲੀ ਦੇ ਰਹੇ ਆ ਬੰਗਲਾਦੇਸ਼ ਨੂੰ, ਰਿਸੋਰਸਸ ਜਿਹੜੇ ਆ ਉਹ ਇੰਡੀਆ ਦੇ ਵਰਤ ਵਰਤ ਕੇ, ਝਾਰਖੰਡ ਦੇ ਵਰਤ ਵਰਤ ਕੇ ਤੇ ਸਾਰੀ ਉੱਥੇ ਬਿਜਲੀ ਜਾ ਰਹੀ ਆ, ਉਹਦੇ ਬਾਰੇ ਕੋਈ ਵੀ ਭਗਤ ਜਨ ਬੋਲ ਕੇ ਰਾਜੀ ਨਹੀਂਗਾ। ਚੁੱਪ, ਮੂੰਹ ਤੇ ਲੱਗ ਜਾਂਦੀ ਆ ਟੇਪ। ਤੇ ਕਿੱਦਾਂ ਅਡਾਨੀ ਹੁਣੀ ਸੈਂਕੜੇ ਏਕੜ ਜ਼ਮੀਨ ਇਹ ਗਰੀਬ ਕਿਸਾਨਾਂ ਦੀ ਲਈ, ਦਰਖਤ ਦਰੁਖਤ ਵੀ ਕੱਟੇ ਤੇ ਉਹਦੀ ਜਿਹੜੀ ਬਿਜਲੀ ਆ ਇੰਡੀਆ 'ਚ ਨਹੀਂ ਮਿਲ ਰਹੀ। ਹਾਲਾਂਕਿ ਝਾਰਖੰਡ ਦੇ ਵਿੱਚ ਲੋਕ ਜਿਹੜੇ ਆ, ਕਈਆਂ ਦੇ ਘਰ ਬਿਜਲੀ ਵੀ ਨਹੀਂ ਗੀ, ਪਰ ਉਹ ਬੰਗਲਾਦੇਸ਼ ਨੂੰ ਜਾ ਰਹੀ ਆ। ਇਸ ਸਾਰੇ ਮਸਲੇ ਤੇ ਵਿਸਤਾਰ ਨਾਲ ਚਰਚਾ ਕਰਦੇ ਆ, ਆਜੋ। ਸ਼ਾਹਰੁਖ ਖਾਨ ਦੇ ਖਿਲਾਫ ਜਿਹੜਾ ਗੁੱਸਾ ਤੁਸੀਂ ਦੇਖ ਹੀ ਲਿਆ ਨਾ ਲੋਕਾਂ ਦਾ, ਲੀਡਰਾਂ ਦਾ, ਧਾਰਮਿਕ ਗੁਰੂਆਂ ਦਾ।
ਪਰ ਜਿਹੜੇ ਇਹ ਰਹਿਮਾਨ ਜਿਹੜਾ ਬੰਗਲਾਦੇਸ਼ ਦਾ ਖਿਡਾਰੀ ਆ, ਇਹਨੂੰ ਇੰਡੀਆ ਆਉਣ ਦੇ ਲਈ, ਇੱਥੇ ਖੇਡਣ ਦੇ ਲਈ ਵੀਜ਼ਾ ਵੀ ਲੈਣਾ ਪੈਣਾ ਸੀਗਾ। ਦੂਸਰੀ ਗੱਲ, ਇਹ ICC ਦੇ ਜੈ ਸ਼ਾਹ ਹੁਣੀ, ਜਿਹੜੇ ਅਮਿਤ ਸ਼ਾਹ ਦੇ ਬੇਟੇ ਵੀ ਆ, ਇਹਨਾਂ ਕੋਲ ਸਾਰਾ ਕੰਟਰੋਲ ਆ ਕ੍ਰਿਕਟ ਦਾ। ਜਿਹੜੇ ਇੰਡੀਆ ਦੇ ਵਿੱਚ BCCI ਦਾ ਵੀ ਜਿਹੜਾ ਕੰਟਰੋਲ ਹੈਗਾ ਆ, ਕਿਤੇ ਨਾ ਕਿਤੇ ਇਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਹੀ ਆ। ਉਹ ਸਵਾਲ ਜਿਹੜਾ ਸ਼ਾਹਰੁਖ ਖਾਨ ਨੂੰ ਪੁੱਛਿਆ ਜਾ ਰਿਹਾ, ਇਹ ਜੈ ਸ਼ਾਹ ਨੂੰ ਵੀ ਪੁੱਛਣਾ ਬਣਦਾ ਸੀਗਾ ਕਿ ਬਾਈ ਜਿਹੜਾ ਇਹ ਖਿਡਾਰੀ ਆ, ਇਹ IPL ਦੀ ਜਿਹੜੀ ਬੋਲੀ ਵਾਲੀ ਲਿਸਟ ਦੇ ਵਿੱਚ ਕਿੱਦਾਂ ਆ? ਜੇ ਬੰਗਲਾਦੇਸ਼ ਦੇ ਨਾਲ ਸਾਡੀ ਇੰਨੀ ਦੁਸ਼ਮਣੀ ਆ, ਠੀਕ ਆ, ਪਾਕਿਸਤਾਨ ਵਾਲੇ ਤਾਂ ਪਹਿਲਾਂ ਹੀ ਕੱਢ ਦਿੱਤੇ ਆ ਨਾ। ਸੋ ਜੇਕਰ ਬੰਗਲਾਦੇਸ਼ੀਆਂ ਨਾਲ ਨਫ਼ਰਤ ਆ, ਹੁਣ ਇਹ ਬੰਦਾ ਉਹ ਲਿਸਟ ਦੇ ਵਿੱਚ ਕੀ ਕਰਦਾ? ਸ਼ਾਹਰੁਖ ਖਾਨ ਨੇ ਉਹ ਹੀ ਪਲੇਅਰ ਦੀ ਬੋਲੀ ਦਿੱਤੀ ਜਿਹੜਾ ਲਿਸਟ ਦੇ ਵਿੱਚ ਰੱਖਿਆ ਗਿਆ ਹੋਊ। ਸੋ ਲਿਸਟ ਦੇ ਵਿੱਚ ਰੱਖਣ ਵਾਲਿਆਂ ਦੇ ਉੱਤੇ ਵੀ ਸਵਾਲ ਖੜ੍ਹਾ ਹੋਣਾ ਚਾਹੀਦਾ ਹੈ। ਗੱਲ ਉੱਥੇ ਹੀ ਆ ਜਾਂਦੀ ਆ ਦਲਜੀਤ ਦੋਸਾਂਝ ਦੇ ਉੱਤੇ ਵੀ ਕਿ ਫਿਲਮ ਦੇ ਵਿੱਚ ਉਹਨੇ ਪਾਕਿਸਤਾਨੀ ਕਲਾਕਾਰ ਲਏ ਆ, ਪਰ ਉਸ ਤੋਂ ਥੋੜ੍ਹੇ ਸਮੇਂ ਬਾਅਦ ਹੀ ਦੁਬਈ ਦੇ ਵਿੱਚ ਇਹ ਪਾਕਿਸਤਾਨ ਦੇ ਨਾਲ ਮੈਚ ਵੀ ਖੇਡਿਆ ਜਾਂਦਾ ਆ ਤੇ ਹੱਥ ਵੀ ਮਿਲਾਏ ਜਾਂਦੇ ਆ। ਫਿਰ ਭਗਤ ਜਿਹੜੇ ਬਹੁਤ ਸੀਗੇ, ਉਹ ਸੁਸਰੀ ਵਾਂਗ ਸੌਂ ਵੀ ਜਾਂਦੇ ਆ। ਸ਼ਾਹਰੁਖ ਖਾਨ ਦੀ ਇਹ ਟੀਮ ਹੈਗੀ ਆ IPL ਦੀ KKR। ਵੈਸੇ ਮੈਂ ਬਾਹਲੀ ਕ੍ਰਿਕਟ ਕਰੂਕਟ ਕਦੀ ਦੇਖਦਾ ਨਹੀਂ, ਨਾ ਹੀ ਮੈਨੂੰ ਕੋਈ ਨੌਲੇਜ ਆ, ਸਿਰਫ ਇਸ ਮਸਲੇ ਬਾਰੇ ਹੀ ਜਾਣਨ ਲਈ ਥੋੜ੍ਹਾ ਜਿਹਾ ਪੜ੍ਹਿਆ ਸੀਗਾ। ਸੋ KKR ਦਾ ਜਿਹੜੀ ਇਹ ਪਾਰਟਨਰਸ਼ਿਪ ਆ 45%, ਉਹ ਜੂਹੀ ਚਾਵਲਾ ਤੇ ਉਹਦਾ ਜਿਹੜਾ ਘਰ ਵਾਲਾ ਹੈ ਜੇ ਮਹਿਤਾ, ਉਹਦੇ ਵੀ ਖਿਲਾਫ ਆ, ਪਰ ਉਹਨਾਂ ਦੇ ਖਿਲਾਫ ਨਹੀਂ ਰੋਸ ਕੀਤਾ ਜਾ ਰਿਹਾ, ਸ਼ਾਹਰੁਖ ਖਾਨ ਦੇ ਕਰਕੇ ਕੀਤਾ ਜਾ ਰਿਹਾ। ਕਹਿੰਦਾ, "ਬਚ ਜਾਂਦਾ ਸਲਮਾਨ ਜੇ ਨਾ ਹੁੰਦਾ ਉਹ ਖਾਨ", ਬੱਬੂ ਮਾਨ ਨੇ ਕਦੀ ਕਿਹਾ ਸੀਗਾ। ਸੋ ਇਸ ਵੇਲੇ ਵੀ ਮੈਨੂੰ ਲੱਗਦਾ ਖਾਨ ਕਰਕੇ ਹੀ ਆ। ਸ਼ਾਹਰੁਖ ਖਾਨ ਨੇ ਜਿਹੜਾ ਇਹ ਖਿਡਾਰੀ ਖਰੀਦਿਆ ਸੀਗਾ, ਉਹਨੂੰ ਜਦੋਂ ਇਹਨੇ ਦੇਖਿਆ ਕਿ ਰੋਸ ਪ੍ਰਦਰਸ਼ਨ ਹੋ ਰਿਹਾ, ਸ਼ਾਇਦ ਉਹਨੂੰ ਪਤਾ ਵੀ ਨਹੀਂ ਹੋਣਾ ਕਿ ਉਹ ਬੰਗਲਾਦੇਸ਼ ਦਾ, ਉਹਨੇ ਇਹਨੂੰ ਬਾਹਰ ਵੀ ਕੱਢ ਦਿੱਤਾ ਆ ਮੌਕੇ ਤੇ ਵੀ ਠੀਕ ਆ, ਓਕੇ, ਮੈਂ ਨਹੀਂ ਇਹਨੂੰ ਆਪਣੀ ਟੀਮ ਦੇ ਵਿੱਚ ਰੱਖਣਾ। ਪਰ ਫਿਰ ਵੀ ਜਿਹੜਾ ਇਹਦਾ ਵਿਰੋਧ ਆ, ਹਾਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਸ਼ਾਹਰੁਖ ਖਾਨ ਦਾ ਚੱਲ ਹੀ ਰਿਹਾ। ਇਹਦੇ ਦੂਸਰੇ ਪਾਸੇ ਤੇ ਆ ਜਾਂਦੇ ਆ ਜੀ ਅਡਾਨੀ ਸਾਹਿਬ ਹੁਣੀ, ਜਿਹੜੇ ਕਿ ਹਾਲੇ ਵੀ ਬਹੁਤ ਸਾਰੀ ਬਿਜਲੀ ਜਿਹੜੀ ਆ ਉਹ ਬੰਗਲਾਦੇਸ਼ ਨੂੰ ਸਪਲਾਈ ਕਰਦੇ ਆ। ਬਹੁਤ ਸਾਰਾ ਬੰਗਲਾਦੇਸ਼ ਦਾ ਹਿੱਸਾ ਆ ਜਿਹੜਾ ਕਿ ਅਡਾਨੀ ਦੀ ਜਿਹੜੀ ਬਿਜਲੀ ਆ ਉਹਦੇ ਨਾਲ ਜਗਮਗਾ ਉੱਠਦਾ। ਜੇਕਰ ਇਹ ਪਲਾਂਟ ਜਿਹੜਾ ਅਡਾਨੀ ਦਾ ਬੰਗਲਾਦੇਸ਼ ਦੇ ਵਿੱਚ ਲੱਗਾ ਹੁੰਦਾ ਤਾਂ ਚਲੋ ਗੱਲ ਫੇਰ ਵੀ ਜਾਇਜ਼ ਸੀਗੀ, ਪਰ ਇਹ ਜਿਹੜਾ ਇਹਦਾ ਜਿੱਥੋਂ ਬਿਜਲੀ ਜਾਂਦੀ ਆ, ਇਹ ਸਾਰਾ ਪਲਾਂਟ ਲੱਗਾ ਆ ਇੰਡੀਆ ਦੇ ਵਿੱਚ, ਝਾਰਖੰਡ ਦੇ ਵਿੱਚ, ਗੋਡਾ ਜ਼ਿਲ੍ਹੇ ਦੇ ਵਿੱਚ। ਲਗਭਗ 800 ਏਕੜ ਤੋਂ ਵੀ ਵਾਧੂ ਏਰੀਆ ਜਿਹੜਾ ਆ, ਉੱਥੇ ਇਹ ਪਲਾਂਟ ਲੱਗਾ ਹੋਇਆ, ਪਰ ਇਹਦੀ ਜਿਹੜੀ ਬਿਜਲੀ ਆ ਇੰਡੀਆ ਦੇ ਵਿੱਚ ਜਾਂ ਝਾਰਖੰਡ ਵਾਲਿਆਂ ਨੂੰ ਨਹੀਂ ਮਿਲਦੀ, ਇਹ ਬੰਗਲਾਦੇਸ਼ ਵਾਲਿਆਂ ਨੂੰ ਮਿਲਦੀ ਆ। ਰਿਸੋਰਸਸ ਜਿਹੜੇ ਸੀਗੇ, ਜ਼ਮੀਨ ਜਿਹੜੀ ਸੀਗੀ ਜਿੱਥੇ ਇਹ ਪਲਾਂਟ ਬਣਾਇਆ ਗਿਆ, ਉੱਥੇ ਆਦੀਵਾਸੀਆਂ ਨੂੰ ਮਸੀਂ ਬਹੁਤ ਸਾਰੇ ਉਹਨਾਂ ਨੇ ਪ੍ਰੋਟੈਸਟ ਵਗੈਰਾ ਵੀ ਕੀਤੇ, ਕਿਸੇ ਨਾ ਕਿਸੇ ਤਰ੍ਹਾਂ ਉਹ ਐਕਵਾਇਰ ਕੀਤੀ। 800 ਏਕੜ ਤੋਂ ਵੀ ਵਾਧੂ ਏਰੀਆ ਸੀਗਾ ਜਿੱਥੇ ਜੰਗਲ ਵਗੈਰਾ ਵੀ ਕੱਟੇ ਗਏ। ਸੋ ਇੱਥੇ ਇਹ ਸਾਰਾ ਪਲਾਂਟ ਬਣਾਇਆ ਗਿਆ। ਰਿਸੋਰਸਸ ਜਿਹੜੇ ਸੀਗੇ ਇੰਡੀਆ ਦੇ, ਝਾਰਖੰਡ ਦੇ ਵਰਤੇ ਗਏ, ਪਰ ਜਿਹੜੀ ਬਿਜਲੀ ਆ 2022 ਤੋਂ ਲੈ ਕੇ ਹੁਣ ਤੱਕ ਉੱਥੇ ਕਿੱਥੇ ਜਾ ਰਹੀ ਆ? ਇਹ ਬੰਗਲਾਦੇਸ਼ ਜਾ ਰਹੀ ਆ। ਜਦ ਕਿ ਝਾਰਖੰਡ ਦੇ ਵਿੱਚ ਵੀ ਬਹੁਤ ਸਾਰੇ ਇਦਾਂ ਦੇ ਏਰੀਏ ਆ ਜਿੱਥੇ ਹਾਲੇ ਤੱਕ ਬਿਜਲੀ ਹੀ ਨਹੀਂ ਪਹੁੰਚੀ ਹੈਗੀ। ਲੋਕਾਂ ਨੇ ਬਲਬ ਦਾ ਜਾਂ ਲਾਈਟ ਦਾ ਮੂੰਹ ਤੱਕ ਨਹੀਂ ਦੇਖਿਆ ਹੋਣਾ, ਪਰ ਦੂਸਰੇ ਦੇਸ਼ ਨੂੰ ਅਸੀਂ, ਜਾਣੀ ਕਿ ਬੰਗਲਾਦੇਸ਼ ਨੂੰ ਇੱਥੋਂ ਬਿਜਲੀ ਸਪਲਾਈ ਕਰ ਰਹੇ ਹਾਂ। ਜਿਹੜਾ ਇੱਥੇ ਕੋਲਾ ਵਰਤਿਆ ਜਾਂਦਾ ਹੈ ਇਹ ਪਲਾਂਟ ਦੇ ਵਿੱਚ ਬਿਜਲੀ ਬਣਾਉਣ ਦੇ ਲਈ, ਉਹ ਸਾਰਾ ਆਸਟ੍ਰੇਲੀਆ ਤੋਂ ਆਉਂਦਾ ਆ। ਆਸਟ੍ਰੇਲੀਆ ਦੇ ਵਿੱਚ ਵੀ ਅਡਾਨੀ ਦੀਆਂ ਖਾਣਾਂ ਆ, ਉੱਥੋਂ ਹੀ ਸਾਰਾ ਕੋਲਾ ਆਉਂਦਾ ਆ।
ਸ਼ਿਪਸ ਦੇ ਥਰੂ ਆਉਂਦਾ ਆ। ਜਦੋਂ ਬੰਦਰਗਾਹ ਤੋਂ ਫਿਰ ਅੱਗੇ ਇਹ ਟਰੱਕਾਂ ਦੇ ਵਿੱਚ ਇੱਥੇ ਝਾਰਖੰਡ ਦੇ ਇਹ ਗੋਡਾ ਪਲਾਂਟ ਦੇ ਵਿੱਚ ਪਹੁੰਚਦਾ ਆ। ਇੱਥੇ ਜਿਹੜਾ ਇਹ ਕੋਲ ਜਿਹੜਾ ਆਉਂਦਾ ਉੱਥੋਂ ਬਾਹਰੋਂ, ਉਹਨੂੰ ਸਾਫ਼ ਕੀਤਾ ਜਾਂਦਾ ਆ। ਗੰਗਾ ਦਾ ਪਾਣੀ ਆਉਂਦਾ, ਉਹਦੇ ਵਿੱਚ ਸਾਫ਼ ਕੀਤਾ ਜਾਂਦਾ ਆ। ਹਜ਼ਾਰਾਂ ਲੀਟਰ ਜਿਹੜਾ ਗੰਗਾ ਦਾ ਪਾਣੀ ਆ, ਉਹ ਪੋਲਿਊਟਡ ਹੁੰਦਾ ਆ ਉਸ ਕੋਲੇ ਨੂੰ ਵਾਸ਼ ਕਰਨ ਦੇ ਵਿੱਚ ਹੀ। ਫਿਰ ਉਹਨੂੰ ਵਾਸ਼ ਕਰਕੇ ਇੱਥੇ ਜਲਾਇਆ ਜਾਂਦਾ ਆ। ਤੁਸੀਂ ਕਹਿਣਾ ਕੋਲਾ ਤਾਂ ਇੰਡੀਆ ਦੇ ਵਿੱਚ ਵੀ ਬਹੁਤ ਆ, ਉਹ ਕਿਉਂ ਨਹੀਂ ਜਲਾਇਆ ਜਾਂਦਾ? ਦੱਸਿਆ ਇਹ ਜਾਂਦਾ ਕਿ ਜਿਹੜਾ ਆਸਟ੍ਰੇਲੀਆ ਦਾ ਕੋਲਾ ਆ, ਇਹਦੇ ਨਾਲ ਰਾਖ ਜਿਹੜੀ ਆ ਘੱਟ ਉੱਡਦੀ ਆ, ਪਰ ਉੱਡਦੀ ਜ਼ਰੂਰ ਆ। ਸੋ ਬਹੁਤ ਸਾਰੇ ਏਰੀਏ ਦੇ ਆਲੇ ਦੁਆਲੇ ਵਾਲੇ ਲੋਕ ਜਿਹੜੇ ਆ ਉੱਥੇ, ਇਹ ਝਾਰਖੰਡ ਦੇ ਗੋਡਾ ਜ਼ਿਲ੍ਹੇ ਦੇ ਆਲੇ ਦੁਆਲੇ ਵਾਲੇ ਸਾਰੇ, ਇਹ ਜਿਹੜੀ ਰਾਖ ਆ ਉਹਨਾਂ ਦੇ ਘਰਾਂ ਦੇ ਵਿੱਚ ਵੀ ਜਾਂਦੀ ਆ, ਸਾਹ ਦੀ ਪ੍ਰੋਬਲਮ ਉਹਨਾਂ ਨੂੰ ਹੁੰਦੀ ਆ, ਪੋਲਿਊਸ਼ਨ ਉੱਥੇ ਫੈਲਦਾ ਆ। ਪਰ ਜਿਹੜੀ ਇਹਦੀ ਬਿਜਲੀ ਆ ਉਹ ਬੰਗਲਾਦੇਸ਼ ਨੂੰ ਦਿੱਤੀ ਜਾਂਦੀ ਆ, ਪੈਸੇ ਬੰਗਲਾਦੇਸ਼, ਸਹੂਲਤ ਬੰਗਲਾਦੇਸ਼ ਨੂੰ ਮਿਲਦੀ ਆ ਤੇ ਪੈਸੇ ਇੱਕ ਬੰਦਾ ਹੀ ਕਮਾ ਰਿਹਾ। ਕੌਣ ਕਮਾ ਰਿਹਾ? ਇਹ ਅਡਾਨੀ ਸਾਹਿਬ ਹੋਣੀ। ਬੇਸ਼ੱਕ ਜੋ ਬੰਗਲਾਦੇਸ਼ ਦੇ ਵਿੱਚ ਹੋ ਰਿਹਾ ਹਿੰਦੂਆਂ ਦੇ ਨਾਲ ਗਲਤ ਹੋ ਰਿਹਾ, ਪਰ ਸਿਰਫ ਇੱਕ ਖਾਸ ਬੰਦੇ ਨੂੰ ਹੀ ਟਾਰਗੇਟ ਕਰਨਾ ਇਹ ਚੀਜ਼ ਬਿਲਕੁਲ ਗਲਤ ਆ। ਇਹੀ ਦਲਜੀਤ ਵਾਰੀ ਹੋਈ ਆ, ਇਹੀ ਹੁਣ ਸਿਰਫ ਸ਼ਾਹਰੁਖ ਖਾਨ ਦੇ ਨਾਮ ਪਿੱਛੇ ਖਾਨ ਲੱਗਾ ਹੋਣ ਕਰਕੇ ਹੋਈ ਆ। ਜੇ ਟਾਰਗੇਟ ਕਰਨਾ ਤਾਂ ਸਾਰਿਆਂ ਨੂੰ ਕਰਨਾ ਚਾਹੀਦਾ, ਅਡਾਨੀ ਨੂੰ ਵੀ ਕਰਨਾ ਚਾਹੀਦਾ, ਜੈ ਸ਼ਾਹ ਨੂੰ ਵੀ ਕਰਨਾ ਚਾਹੀਦਾ, ICC ਦੇ ਜਿਹੜੇ ਚੇਅਰਮੈਨ ਆ, ਹੋਰ ਵੀ ਜਿਹੜੇ ਲੋਕ ਹੈਗੇ ਆ ਜਿਹੜੇ ਬੰਗਲਾਦੇਸ਼ ਨਾਲ ਅੱਜ ਤਾਈਂ ਵੀ ਬਿਜ਼ਨਸ ਕਰਦੇ ਆ, ਨਾਲੇ ਕਰੋੜਾਂ ਅਰਬਾਂ ਦਾ ਬਿਜ਼ਨਸ ਕਰਦੇ ਆ, ਉਹਦੇ ਚੋਂ ਖਾਨ ਜਿਹੜੇ ਆ ਜਾਂ ਮੁਸਲਿਮ ਜਿਹੜੇ ਆ ਜਾਂ ਹੋਰ ਘੱਟ ਗਿਣਤੀਆਂ ਇੰਡੀਆ ਦੇ ਵਿੱਚ ਉਹ ਬਹੁਤ ਘੱਟ ਹੋਊਗੀਆਂ, ਪਰ ਜਿਹੜੀ ਬਹੁ ਗਿਣਤੀ ਇੰਡੀਆ ਦੀ ਉਹ ਹੀ ਜ਼ਿਆਦਾ ਹੋਣੇ ਆ। ਸੋ ਸਾਰਿਆਂ ਲਈ ਇੱਕੋ ਜਿਹਾ ਬੈਲੈਂਸ ਕਰਨਾ ਚਾਹੀਦਾ ਆ। ਸਿਰਫ ਇਹ ਪੋਲਿਟਿਕਸ ਕਿ ਇੱਕ ਜਿਹੜੇ ਘੱਟ ਗਿਣਤੀ ਲੋਕ ਆ ਇੰਡੀਆ ਦੇ ਵਿੱਚ ਉਹਨਾਂ ਨੂੰ ਟਾਰਗੇਟ ਕਰਕੇ ਬਹੁ ਗਿਣਤੀ ਲੋਕਾਂ ਨੂੰ ਡਰਾਵਾ ਦਿਖਾ ਕੇ ਕਿ ਇਹ ਘੱਟ ਗਿਣਤੀ ਲੋਕ ਤੁਹਾਨੂੰ ਮਾਰ ਦਊਗੇ, ਆਉਣ ਵਾਲੇ ਸਮੇਂ 'ਚ ਤੁਹਾਡੇ ਉੱਤੇ ਭਾਰੀ ਪੈ ਜਾਊਗੇ ਨਾ। ਸੋ ਬਹੁਤ ਗਿਣਤੀ ਲੋਕਾਂ ਨੂੰ ਇਕੱਠੇ ਕਰਕੇ ਵੋਟ ਲੈਣੇ ਵਾਲੀ ਜਿਹੜੀ ਇਹ ਪੋਲਿਟਿਕਸ ਆ, ਇੱਥੋਂ ਹੀ ਬੰਗਲਾਦੇਸ਼ ਵਾਲਿਆਂ ਨੇ ਸਿੱਖਿਆ ਆ ਤੇ ਉਹ ਹੁਣ ਉਹੀ ਹੀ ਬੰਗਲਾਦੇਸ਼ ਦੇ ਵਿੱਚ ਕਰ ਰਹੇ ਆ। ਜਿਹੜੇ ਹਿੰਦੂ ਉੱਥੇ ਘੱਟ ਗਿਣਤੀ 'ਚ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਬਾਕੀ ਸਾਰੀ ਮੁਸਲਿਮ ਕੌਮਾਂ ਨੂੰ ਇਕੱਠੇ ਕੀਤਾ ਜਾ ਰਿਹਾ। ਸੋ ਇਸ ਤਰ੍ਹਾਂ ਜਿਹੜਾ ਇੱਕ ਮੈਸੇਜ ਆ, ਚਾਹੇ ਇੰਡੀਆ ਦੇ ਵਿੱਚ ਵੀ ਅਸੀਂ ਕਰਦੇ ਆ, ਜਿੱਦਾਂ ਆਹ ਕਸ਼ਮੀਰੀ ਕੋਈ ਸ਼ਾਲ ਵੇਚਦਾ ਉਹਨੂੰ ਕੁੱਟ ਦਿੱਤਾ। ਅੱਜ ਕੱਲ੍ਹ ਜਿਹੜਾ ਇਹ ਜ਼ਮਾਨਾ ਆ ਸੋਸ਼ਲ ਮੀਡੀਆ ਦਾ ਆ, ਇਹ ਚੀਜ਼ਾਂ ਬਹੁਤ ਛੇਤੀ ਵਾਇਰਲ ਹੁੰਦੀਆਂ ਆ। 57 ਜਿਹੜੇ ਮੁਲਕ ਆ ਮੁਸਲਮਾਨਾਂ ਦੇ, ਜਿਹਦੇ ਵਿੱਚ ਬਹੁਤ ਸਾਰੇ ਜਿਹੜੇ ਇੰਡੀਆ ਦੇ ਲੋਕ ਆ ਉਹ ਵੀ ਜਾ ਕੇ ਉੱਥੇ ਕੰਮ ਕਰਦੇ ਆ। ਸੋ ਉਹਨਾਂ ਨਾਲ ਵੀ ਜਿਹੜੀ ਨਫ਼ਰਤ ਦੀ ਭਾਵਨਾਵਾਂ ਆ ਉਹ ਫੈਲਦੀਆਂ ਆ। ਸੋ ਇੱਕ ਸੈਕੂਲਰ ਸੋਚ ਜਿਹੜੀ ਸਾਰੇ ਧਰਮਾਂ ਦੇ ਲਈ ਲੈ ਕੇ ਆਉਣੀ ਪਊਗੀ। ਜਿਹੜੇ ਬੰਗਲਾਦੇਸ਼ ਦੇ ਵਿੱਚ ਕਰਦੇ ਆ ਉਹ ਵੀ ਗਲਤ ਆ, ਜਿਹੜੇ ਇੰਡੀਆ ਦੇ ਵਿੱਚ ਕਿਸੇ ਖਾਸ ਧਰਮ ਨੂੰ ਲੋਕਾਂ ਨੂੰ ਟਾਰਗੇਟ ਕਰਦੇ ਆ ਉਹ ਵੀ ਲੋਕ ਗਲਤ ਆ। ਸੋ ਇਹ ਸੇਮ ਜਿਹੜੇ ਲੋਕ ਆ, ਕੁਛ ਕੁ ਲੋਕ ਆ ਜਿਹਦੀ ਵਜ੍ਹਾ ਕਰਕੇ ਬਹੁ ਗਿਣਤੀ ਲੋਕ ਜਿਹੜੇ ਆ ਸਫਰ ਕਰਦੇ ਆ। ਬੰਗਲਾਦੇਸ਼ ਦੇ ਵਿੱਚ ਜਿੱਦਾਂ ਹਿੰਦੂ ਕਰ ਰਹੇ ਆ, ਇਸੇ ਹੀ ਤਰ੍ਹਾਂ ਇੰਡੀਆ ਦੇ ਵਿੱਚ ਕਈ ਮੁਸਲਮ ਵੀ ਕਰ ਰਹੇ ਆ, ਹੋਰ ਕਈ ਧਰਮਾਂ ਦੇ ਲੋਕ ਵੀ ਕਰ ਰਹੇ ਆ, ਸਿੱਖ ਵੀ ਕਰ ਰਹੇ ਆ। ਇਹਨਾਂ ਨੂੰ ਵੀ ਖਤਰਾ ਬਣਾ ਕੇ ਦਿਖਾਤਾ ਜਾਂਦਾ ਹੈ ਨੈਸ਼ਨਲ ਮੀਡੀਆ ਦੁਆਰਾ ਕਿ ਇਹ ਲੋਕ ਖਤਰਾ ਹੈ ਤੁਹਾਡੇ ਲਈ। ਬਹੁ ਗਿਣਤੀ ਲੋਕ ਜੋੜ ਲਏ ਜਾਂਦੇ ਆ ਵੋਟਾਂ ਦੇ ਲਈ। ਪਰ ਇਹਦੇ ਨਾਲ ਜਿਹੜਾ ਤੁਸੀਂ ਇੱਕ ਇੰਟਰਨੈਸ਼ਨਲ ਮੈਸੇਜ ਦਿੰਦੇ ਆ ਸਾਰੇ ਪਾਸੇ, ਉਹ ਕਿਤੇ ਨਾ ਕਿਤੇ ਛਵੀ ਜਿਹੜੀ ਆ ਉਹ ਖਰਾਬ ਹੁੰਦੀ ਆ।
ਸਿਰਫ ਇੱਕ ਕਿਸੇ ਨੇ ਕਹਿ ਤਾ, ਉਹਦੇ ਪਿੱਛੇ ਹੀ ਚੱਲ ਪੈਂਦੇ ਆ, ਕਿਸੇ ਧਰਮ ਗੁਰੂ ਨੇ ਕਹਿ ਤਾ। ਥੋੜ੍ਹਾ ਆਪਣਾ ਦਿਮਾਗ ਵੀ ਲਾਉਣਾ ਜ਼ਰੂਰੀ ਆ। ਇਹ ਪੂਰੀ ਖਬਰ ਸੀਗੀ, ਸ਼ਾਹਰੁਖ ਖਾਨ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ। ਧੰਨਵਾਦ, ਸਤਿ ਸ਼੍ਰੀ ਅਕਾਲ। ਜੇਕਰ ਕੁਝ ਕਮੀ ਲੱਗਦੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ, ਜੇਕਰ ਵਧੀਆ ਲੱਗਦਾ ਹੁੰਦਾ ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ।